ਜੀ, ਸਤਿ ਸ਼੍ਰੀ ਅਕਾਲ।
ਤੇਰੀ ਜੈ ਹਿੰਦ ਤਾਂ ਮੰਨਣੀ ਹੈ, ਜਿਹੜੇ ਇੱਥੇ ਜਵਾਕਾਂ ਨੂੰ ਤੰਗ ਕਰਦੇ ਆ, ਠੀਕ ਹੈ, ਹੁਣ ਚੌਂਕ 'ਚ ਲਿਆ ਕੇ ਉਹਨਾਂ ਦਾ ਇਲਾਜ ਕਰਦੇ। ਹਾਂ, ਇਹ ਹੋ ਜਾਣਾ ਚਾਹੀਦਾ।
Welcome.
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇੱਕ ਮਿੰਟ।
ਵਾਹਿਗੁਰੂ, ਵਾਹਿਗੁਰੂ, thank you, ਵਾਹ, ਕੀ ਬਾਤ, thank you sir, ਵਾਹ, thank you ਜੀ, thank you ਪਿਆਰਿਓ। ਸਤਿ ਸ਼੍ਰੀ ਅਕਾਲ।
ਇੱਧਰ ਦੇਖ ਕੇ, ਇੱਧਰ ਦੇਖ ਕੇ, ਅੱਗੋਂ ਨਾ ਆਓ।
ਵਾਹ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, thank you.
ਇੱਧਰ ਦੇਖ ਕੇ।
Thank you ਭੈਣ ਜੀ, thank you. ਵਾਹ ਜੀ ਵਾਹ, thank you ਜੀ, thank you ਜੀ, thank you. ਕੀ ਹਾਲ ਹੈ ਜੀ? ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ? ਠੀਕ ਹੋ? ਸਤਿ ਸ਼੍ਰੀ ਅਕਾਲ ਭੈਣ। ਬੜਾ ਸੋਹਣਾ ਲੱਗ ਰਿਹਾ। ਵਾਹ ਜੀ, ਕੀ
ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦਰਵਾਜ਼ਾ ਬੰਦ ਕਰਿਓ, ਦਰਵਾਜ਼ਾ ਬੰਦ ਕਰ ਦਿਓ।
ਇਹ ਚਾਕਲੇਟ ਖਾਣਾ ਤੈਨੂੰ ਯਾਰ।
ਕੀਤੀ ਹੈ ਜੀ ਤੁਹਾਡੇ ਅਕੋਰਡਿੰਗ, ਤੁਹਾਡੀਆਂ ਗਾਈਡਲਾਈਨਸ ਦੇ ਅਕੋਰਡਿੰਗ ਚੱਲਣ ਦੀ ਨਾ।
ਵਾਹ ਜੀ। ਗੁੜਤੀ ਦੇ ਕੇ ਪੰਜ ਪਾਣੀਆਂ, ਮਾਖਿਓਂ ਮਿੱਠੀ ਕਰਤਾ, ਬੁੱਲੇ ਪੀਲੂ ਵਾਰਿਸ ਸ਼ਾਹਾਂ ਮੇਰੀ, ਦਿੱਖ ਚ ਜਾਦੂ ਭਰਤਾ। ਮੈਨੂੰ ਜਿਉਂਦਾ ਰੱਖਣ ਦੇ ਲਈ ਜਾਨ ਵਾਰ ਗਏ ਲੱਖਾਂ, ਮੈਂ ਪੰਜਾਬੀ ਹਰ ਬੋਲੀ ਤੋਂ ਮੜਕ ਵੱਖਰੀ ਰੱਖਾਂ। ਵਾਹ, ਕਿਆ ਬਾਤ।
ਵਾਹ, ਸਤਿ ਸ੍ਰੀ ਅਕਾਲ।
ਇਹਦਾ ਕੁੜੀਏ ਤੂੰ ਕੰਮ ਹੋਰ ਕਰਤਾ।
ਤੇਲ ਚੋਇਆ ਜਾ ਰਿਹਾ ਜੀ।
ਲੈ ਫਿਰ ਸਤਿ ਸ਼੍ਰੀ ਅਕਾਲ।
ਲਓ ਜੀ, ਸਟਾਫ ਦਾ ਕਹਿਣਾ ਕਿ ਕਰਮਾਂ ਵਾਲਾ ਦਿਨ ਹੈ ਜੀ।
ਆ ਲੈ। ਵਾਹ, ਕੀ ਬਾਤ ਹੈ।
ਪਹਿਲਾਂ ਵੀ ਆਏ ਸੀ ਜੀ ਤੇ ਹੁਣ ਦੁਬਾਰਾ।
ਇਹ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ।
ਬਾਲਾ ਵਰਕ ਕੀਤਾ ਸਾਰਾ ਜੀ ਟੋਟਲੀ।
ਕੀ ਬਾਤ, ਕਮਾਲ ਕਰ। ਨਹੀਂ ਨਹੀਂ, ਤੁਹਾਡੀ ਕਿਰਪਾ ਹੈ ਜੀ, ਤੁਹਾਡੀ ਕਿਰਪਾ, ਤੁਹਾਡੀ ਕਿਰਪਾ। ਟੀਚਰ ਹੁੰਦੇ ਰੱਬ, ਰੱਬ ਨੇ।
ਬਹੁਤ ਬਹੁਤ ਜ਼ਿਆਦਾ ਕਿਰਪਾ ਜੀ, ਬੇਹੱਦ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬਹੁਤ ਹੀ ਕਰਮਾਂ ਵਾਲਾ ਦਿਨ ਹੈ ਕਿ ਅਸੀਂ ਇਸ ਸਕੂਲ ਦੇ ਵਿੱਚ, ਜਦ ਇਸ ਸਕੂਲ ਦੀ ਨੁਹਾਰ ਬਦਲ ਗਈ ਹੈ, ਲਗਭਗ 1 ਸਾਲ ਹੋਇਆ ਮੈਨੂੰ ਇਸ ਜ਼ਿਲ੍ਹੇ 'ਚ ਜੁਆਇਨ ਕੀਤੇ ਆ। ਮੈਂ ਇਹ ਸਕੂਲ ਵਿਜ਼ਿਟ ਕੀਤਾ ਸੀਗਾ ਆਉਂਦਿਆਂ ਸਾਰ ਹੀ, ਤੇ ਉਦੋਂ ਮੈਨੂੰ ਬੜਾ ਫੀਲ ਹੋਇਆ ਕਿ ਜ਼ਿਲ੍ਹੇ ਦਾ, ਸ਼ਹਿਰ ਦਾ ਸਕੂਲ ਹੈ ਔਰ ਇਹਦੀ ਸਥਿਤੀ ਜਿਹੜੀ ਹੈ ਇੰਨੀ ਡਾਊਨ ਹੈ। ਪਰ ਕੁਝ ਸਮੇਂ ਬਾਅਦ ਹੀ ਮਾਨਯੋਗ ਸਪੀਕਰ ਸਾਹਿਬ ਤੋਂ ਇਸ ਸਕੂਲ ਨੂੰ ਗ੍ਰਾਂਟ ਮਿਲੀ। ਸਟਾਰਟਿੰਗ ਜਾਗ ਉਹਨਾਂ ਨੇ ਲਾਈ, 1.5 ਲੱਖ ਰੁਪਏ ਦੀ ਗ੍ਰਾਂਟ ਮਿਲੀ, ਜਦ ਕਿ ਇਸ ਸਕੂਲ ਦੀ ਪਹਿਲਾਂ ਉਹ ਕੰਧ ਹੀ ਨਹੀਂ ਸੀ ਬਾਹਰ ਵਾਲੀ। ਤਾਂ ਇਸ ਸਕੂਲ ਤੋਂ ਡਿਮਾਂਡ ਲਈ ਗਈ, ਇਸ ਸਕੂਲ ਦੀ ਨਹੀਂ, ਪੂਰੇ ਜ਼ਿਲ੍ਹੇ ਦੀ ਸਕੂਲਾਂ ਦੀ ਨੁਹਾਰ ਬਦਲਣ ਵਾਸਤੇ ਸਾਨੂੰ ਅਨੇਕਾਂ ਗ੍ਰਾਂਟਾਂ ਆਈਆਂ, ਜਿਹਦੇ ਨਾਲ ਹੁਣ ਸਾਡੇ ਜ਼ਿਲ੍ਹੇ ਦੇ ਕਈ ਸਕੂਲ ਨੇ ਜਿਹੜੇ ਇਸੇ ਤਰ੍ਹਾਂ ਹੀ ਸਮਾਰਟ ਸਕੂਲ ਬਣ ਚੁੱਕੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦਾ ਹੈ, ਪਰ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਕੋਟਕਪੂਰਾ, ਕੁੜੀਆਂ ਲਿਖਿਆ ਬਰੈਕਟ ਦੇ ਵਿੱਚ। ਇਹ ਸਕੂਲ ਤੁਸੀਂ ਦੇਖ ਸਕਦੇ ਹੋ, ਪ੍ਰਾਈਵੇਟ ਸਕੂਲਾਂ ਤੋਂ ਕਿਸੇ ਵੀ ਗੱਲੋਂ ਘੱਟ ਨਹੀਂ ਹੈ। ਵਾਹ ਜੀ ਵਾਹ। ਲਓ ਜੀ।
ਤੁਹਾਡੇ ਕਰਕੇ ਆ ਸਕੂਲ ਦਾ ਚੇਂਜ ਓਵਰ ਹੋਇਆ।
ਮਿਠਾਸ ਵੀ ਹੁੰਦੀ ਹੈ, ਖਾਰਾਂ ਵੀ ਹੁੰਦੀਆਂ ਨੇ, ਝਿੜਕਾਂ ਵੀ ਹੁੰਦੀਆਂ ਨੇ, ਪੁਚਕਾਰਾਂ ਵੀ ਹੁੰਦੀਆਂ ਨੇ, ਪੱਤਝੜ ਜੇ ਆਏ, ਬਹਾਰਾਂ ਵੀ ਹੁੰਦੀਆਂ ਨੇ। ਔਰ ਸਾਡੇ ਅੱਜ ਸਕੂਲ ਦੇ ਵਿਹੜੇ 'ਚ ਬਹੁਤ ਸਾਰੀਆਂ ਬਹਾਰਾਂ ਆਈਆਂ ਨੇ। ਮੈਂ ਸੁਰਜੀਤ ਕੌਰ, ਅੱਜ ਸਰਕਾਰੀ ਪ੍ਰਾਇਮਰੀ ਸਕੂਲ ਕੁੜੀਆਂ ਕੋਟਕਪੂਰਾ ਵੱਲੋਂ ਬੁੱਧੀ ਦੀ ਗਲੈਕਸੀ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦਾ ਸਵਾਗਤ ਕਰਨ ਵਿੱਚ ਆਪਣਾ ਮਾਣ ਮਹਿਸੂਸ ਕਰਦੀ ਹਾਂ। ਸਾਡੇ ਮੁੱਖ ਮਹਿਮਾਨ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਕਾਫੀ ਜੱਦੋ-ਜਹਿਦ ਤੋਂ ਆਪਣੇ ਕਾਰਜ ਖੇਤਰ ਵਿੱਚ ਸਫਲਤਾ ਦੇ ਸਿਖਰ ਤੇ ਪਹੁੰਚੇ ਹਨ ਤੇ ਸਾਡੇ ਲਈ ਇਹ ਪ੍ਰੇਰਨਾ ਬਣਨ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਅੱਜ ਅਸੀਂ ਸਾਰੇ ਸਕੂਲ ਦੇ ਨਵੇਂ ਰੂਪ ਦਾ ਉਦਘਾਟਨ ਕਰਨ ਦੇ ਲਈ ਇਕੱਠੇ ਹੋਏ ਹਾਂ। ਸਾਡਾ ਸਕੂਲ ਅੱਜ ਸ਼ੁਕਰਗੁਜ਼ਾਰ ਹੈ ਕਿ ਮਾਨਯੋਗ ਸਪੀਕਰ ਸਾਹਿਬ ਆਪਣਾ ਕੀਮਤੀ ਸਮਾਂ ਕੱਢ ਕੇ ਸਾਡਾ ਹੌਸਲਾ ਵਧਾਉਣ ਲਈ ਇੱਥੇ ਆਏ ਨੇ। ਮੈਂ ਸਾਡੇ ਸਾਰੇ ਮਹਿਮਾਨਾਂ, ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਨੀਲਮ ਕੁਮਾਰੀ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਪਵਨ ਕੁਮਾਰ ਜੀ, ਸਾਡੇ ਬਲਾਕ ਸਿੱਖਿਆ ਅਫਸਰ ਸਰਦਾਰ ਸੁਰਜੀਤ ਸਿੰਘ ਜੀ ਔਰ ਦੂਸਰੇ ਬਲਾਕਾਂ ਤੋਂ ਆਏ ਬਲਾਕ ਸਿੱਖਿਆ ਅਫਸਰ ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਜਸਕਰਨ ਸਿੰਘ ਜੀ, ਸੁਸ਼ੀਲ ਕੁਮਾਰ ਜੀ ਤੇ ਸਰਦਾਰ ਜਗਤਾਰ ਸਿੰਘ ਜੀ, ਸਾਡੇ ਸੈਂਟਰ ਮੁਖੀ ਸਰਦਾਰ ਸੇਵਕ ਸਿੰਘ ਜੀ ਤੇ ਬਾਕੀ ਮਹਿਮਾਨ, ਜਿਨ੍ਹਾਂ ਦੀ ਮੌਜੂਦਗੀ ਨੇ ਸਾਨੂੰ ਇੱਥੇ ਨੌ ਨਿਹਾਲ ਕੀਤਾ, ਤੇ ਉਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ। ਤੇ ਹੁਣ ਅਸੀਂ ਇਸ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਹੈ, ਇੱਕ ਸ਼ਬਦ, ਗੁਰੂ ਸ਼ਬਦ ਹੈ ਜਿਹੜਾ ਬਹੁਤ ਜ਼ਰੂਰੀ ਹੈ। ਮੈਂ ਇਹ ਕਹਿੰਦੀ ਹਾਂ ਕਿ ਜਿਹੜਾ ਇੱਕ ਅਧਿਆਪਕ ਹੈ, ਬੱਚੇ ਲਈ ਗੁਰੂ ਹੈ, ਪਰ ਸਾਡੇ ਸਾਰਿਆਂ ਦਾ ਗੁਰੂ ਸਾਡਾ ਪਰਮਾਤਮਾ ਹੈ, ਤੇ ਅਸੀਂ ਉਸ ਗੁਰੂ ਦੇ ਸ਼ਬਦ ਨਾਲ ਜੁੜੀਏ। ਸਟੈਂਡ ਅਪ ਹੋ ਜਾਈਏ ਜੀ ਆਪਾਂ।
ਸੋਈ ਸੋਈ ਦੇਵੈ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਕਿਰਪਾ ਕਾ ਠਾਕ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੈ, ਦਿਆਲ ਪੁਰਖ ਬਖਸ਼ੰਦ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ,
ਇਹਾ ਉਹਾ ਸੱਚ ਹੋਵੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਠੰਡੇ ਬੁਰਜ ਚੋਂ ਆਵਾਜ਼ ਇੱਕ ਆਉਂਦੀ ਰਹੀ।
ਵਾਹ।
ਠੰਡੇ ਬੁਰਜ ਚੋਂ ਆਵਾਜ਼ ਇੱਕ ਆਉਂਦੀ ਰਹੀ। ਦਾਦੀ ਗਾਉਂਦੀ ਰਹੀ, ਲਾਲ ਜਾਗਦੇ ਰਹੇ। ਦਾਦੀ ਗਾਉਂਦੀ ਰਹੀ, ਠੰਡੇ ਬੁਰਜ ਚੋਂ। ਮੱਥੇ ਚੁੰਮਦੀ ਸਿਰਾਂ ਤੇ ਹੱਥ ਫੇਰਦੀ ਰਹੀ। ਮੱਥੇ ਚੁੰਮਦੀ ਸਿਰਾਂ ਤੇ ਹੱਥ ਫੇਰਦੀ। ਹੈ ਉਡੀਕ ਅੱਜ ਆਖਰੀ ਸਵੇਰ ਦੀ, ਹੈ ਉਡੀਕ ਅੱਜ ਆਖਰੀ ਸਵੇਰ ਦੀ। ਪਲ ਪਲ ਜ਼ਿੰਦਗੀ ਦਾ, ਪਲ ਪਲ ਜ਼ਿੰਦਗੀ ਦਾ ਸਫ਼ਰ ਮੁਕਾਉਂਦੀ ਰਹੀ। ਲਾਲ ਜਾਗਦੇ ਰਹੇ, ਦਾਦੀ ਗਾਉਂਦੀ ਰਹੀ। ਠੰਡੇ ਬੁਰਜ ਚੋਂ, ਠੰਡੇ ਬੁਰਜ ਚੋਂ ਆਵਾਜ਼ ਇੱਕ ਆਉਂਦੀ ਰਹੀ। ਲਾਲ ਜਾਗਦੇ ਰਹੇ, ਦਾਦੀ ਗਾਉਂਦੀ ਰਹੀ। ਚਲੋ, ਚਲੋ ਸੂਬੇ ਦੇ ਸਿਪਾਹੀ ਜਦੋਂ ਕਹਿਣਗੇ, ਚਲੋ ਸੂਬੇ ਦੇ ਸਿਪਾਹੀ ਜਦੋਂ ਕਹਿਣਗੇ, ਰੁੱਖ ਭਰ ਕੇ ਕਾਲਜਾ ਕੱਢ ਲੈਣਗੇ, ਰੁੱਖ ਭਰ ਕੇ ਕਾਲਜਾ ਕੱਢ ਲੈਣਗੇ। ਬਾਣੀ ਪੜ੍ਹਦੀ ਤੇ ਹੌਸਲਾ ਵਧਾਉਂਦੀ ਰਹੀ। ਲਾਲ ਜਾਗਦੇ ਰਹੇ, ਦਾਦੀ ਗਾਉਂਦੀ ਰਹੀ। ਠੰਡੇ ਬੁਰਜ ਚੋਂ ਆਵਾਜ਼ ਇੱਕ ਆਉਂਦੀ ਰਹੀ। ਲਾਲ ਜਾਗਦੇ ਰਹੇ, ਦਾਦੀ ਗਾਉਂਦੀ ਰਹੀ।
ਜ਼ਿੰਦਗੀ ਉਸੇ ਅੱਗੇ ਸਿਰ ਝੁਕਾਉਂਦੀ ਹੈ।
ਵਾਹ।
ਧੰਨਵਾਦ।
ਆਏ ਹੋਏ ਜ਼ਿਲ੍ਹਾ ਸਿੱਖਿਆ ਅਫਸਰ, ਡਿਪਟੀ DO ਸਾਹਿਬ, BPO ਸਾਹਿਬ, ਤੇ ਤੁਸੀਂ ਆਏ ਹੋ, ਤੁਹਾਡਾ ਧੰਨਵਾਦ ਵੀ ਹੈ ਨਾਲ। ਤੇ ਮੈਂ ਭੁੱਲ ਨਾ ਜਾਵਾਂ, ਆਹ ਕੁੜੀ ਨੇ ਤਾਂ ਜਮਾਂ ਦਿਲ ਦੀਆਂ ਤਾਰਾਂ। ਬੇਟਾ, ਬਹੁਤ ਸੋਹਣਾ ਗਾਇਆ, ਬਹੁਤ ਸੋਹਣਾ। ਤੇ ਮੁੰਡੇ ਦਾ ਕੀ ਨਾਂ ਹੈ? ਬੇਟਾ, ਕੀ ਨਾਂ ਤੇਰਾ?
ਗੁਰਸ਼ਰਨ। ਸੁਖਸ਼ਰਨ ਸਰ।
ਸੁਖਚਰਨ। ਸੁਖਚਰਨ, ਤੂੰ ਤਾਂ ਗਾਗਰ 'ਚ ਸਾਗਰ ਭਰਤਾ। ਇਹ ਜ਼ਿੰਦਗੀ ਦੀ ਸੱਚਾਈ ਹੈ। ਜਿਹੜਾ ਇਹ ਦੋ ਲਾਈਨਾਂ ਤੇ ਚੱਲ ਗਿਆ ਨਾ, ਸਮਝ ਲਓ ਜ਼ਿੰਦਗੀ 'ਚ ਕਾਮਯਾਬ ਹੀ ਕਾਮਯਾਬ। ਆ ਜਾ ਫਿਰ, ਤੈਨੂੰ ਇਨਾਮ ਦਈਏ। ਤੂੰ ਵੀ ਆ ਜਾ ਪੁੱਤ, ਦੋਨੇ ਆ ਜਾ, ਦੋਨੇ ਆ ਜਾ। ਵਾਹ। ਰਾਜੂ, ਕੀ ਹਾਲ ਹੈ ਤੇਰਾ? ਚੜ੍ਹ ਗਿਆ। ਤੇ ਖੁਮਾਰ ਕੱਲਾ ਮੈਨੂੰ ਨਹੀਂ ਚੜ੍ਹਿਆ, ਜਿਸ ਹਿਸਾਬ ਨਾਲ ਇੱਥੇ ਸਾਰਾ ਸਟਾਫ ਆ, ਸਾਰੇ ਸਟਾਫ ਦੇ ਚਿਹਰੇ ਤੇ ਮੁਸਕਾਨ ਹੈ। ਤੇ ਸੁਰਜੀਤ ਭੈਣ ਜੀ, ਤੁਸੀਂ ਤਾਂ ਮੈਨੂੰ ਲੱਗਦਾ ਪੂਰੇ ਖੁਸ਼ ਹੋ। ਹਾਂ, ਪੂਰੇ। ਨਹੀਂ ਤਾਂ ਕਈ ਵਾਰੀ ਆਇਆ ਹੁੰਦਾ ਵੀ ਚਲੋ ਸਰਕਾਰ ਵੱਲੋਂ ਪ੍ਰੋਗਰਾਮ ਆਇਆ ਕਰਨਾ ਹੈ, ਬੰਦਾ ਧੱਕੇ ਜਿਹੇ ਨਾਲ ਹੱਸਦਾ। ਇਹ ਤਾਂ ਹਿੱਲ ਹਿੱਲ ਕੇ ਨਾਲੇ ਹੱਸੀ ਜਾਂਦੇ, ਨਾਲੇ ਬੋਲੀ ਜਾਂਦੇ। ਮੈਂ ਕਿਹਾ ਬਹੁਤ ਕੁਆਲਿਟੀ ਆਫ ਥਾਟ ਹੈ ਜਿਹੜੀ ਚੱਲੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ, ਮੈਨੂੰ ਇਹ ਲੱਗਦਾ ਵੀ ਆਪਾਂ ਤਾਂ ਗੁਰਬਾਣੀ ਬਹੁਤ ਪੜ੍ਹਦੇ ਹਾਂ, ਸ਼ਾਇਦ ਉਹਨਾਂ ਨੇ ਸਮਝ ਲਈ ਹੈ। ਗੁਰਬਾਣੀ ਦਾ ਹੁਕਮ ਹੈ ਨਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਪੰਜਾਬੀ ਤਾਂ ਪਹਿਲੇ ਪਰਉਪਕਾਰੀ ਹੈ, ਤੇ ਜੇ ਕਿਤੇ ਵਿੱਦਿਆ ਦਾ ਤੜਕਾ ਹੋਰ ਲੱਗ ਜੇ, ਚੰਗੀ ਤਰ੍ਹਾਂ ਲੱਗ ਜੇ, ਤੇ ਫਿਰ ਪੰਜਾਬੀਆਂ ਦਾ ਸਾਨੀ ਕੋਈ ਨਹੀਂ ਦੁਨੀਆ 'ਚ, ਕੋਈ ਸਾਨੀ ਨਹੀਂ। ਸੋ ਸਭ ਤੋਂ ਵੱਧ ਪ੍ਰਾਇਓਰਟੀ ਐਜੂਕੇਸ਼ਨ ਨੂੰ, ਵੱਧ ਪ੍ਰਾਇਓਰਟੀ ਹੈਲਥ ਨੂੰ ਇਹ ਦਿੱਤੀ ਜਾਂਦੀ। ਔਰ ਇਹ ਗੱਲਾਂ 'ਚ ਨਹੀਂ। ਕਈ ਲੋਕ ਕਹਿੰਦੇ ਆ ਨਾ, ਕੀ ਬਦਲਾਅ ਆਇਆ? ਬਦਲਾਅ ਇਹ ਆਇਆ ਵੀ ਪਿਛਲੇ 20-25 ਸਾਲਾਂ 'ਚ ਹਰ ਸਾਲ ਐਜੂਕੇਸ਼ਨ ਦਾ ਬਜਟ ਘਟਦਾ ਸੀ, ਹੋਰ ਚੀਜ਼ਾਂ ਜਿਹੜੀਆਂ ਅਨਪ੍ਰੋਡਕਟਿਵ ਹੈ ਉਹਨਾਂ ਦਾ ਵਾਧਾ ਸੀ। ਆ ਪਿਛਲੇ 2 ਸਾਲ ਹੈ ਜਦੋਂ ਐਜੂਕੇਸ਼ਨ ਦਾ ਬਜਟ ਵਧਿਆ।
ਗੁੱਡ।
ਇਹ ਅੰਕੜੇ ਹੈ, ਇਹ ਇਕੱਲੇ ਨਾਅਰੇ ਨਹੀਂ ਹੈ। ਇਹ ਤਾਂ ਆਪਣੇ ਅਖੀਵਾ ਸਾਹਿਬ ਵੀ ਐਪਰੀਸ਼ੀਏਟ ਕਰਕੇ ਤਾਂ ਐਜੂਕੇਸ਼ਨ ਵਾਲੇ ਫੀਲਡ 'ਚ ਹੈ। ਆਇਆ ਬਦਲਾਅ ਕਿ ਨਹੀਂ ਆਇਆ? ਆਇਆ। ਮੇਰੇ ਪਿੰਡ ਵਾਲੇ ਨੂੰ ਵੀ ਦੱਸ ਰਿਹਾ ਜੀ ਕਿ ਆਹ ਜੇ ਕੁਝ ਕੀਤਾ ਹੁੰਦਾ ਤੁਸੀਂ ਤੇ ਕਾਹਨੂੰ ਐਵੇਂ ਮੁੜ ਕੇ ਧੱਕੇ ਖਾਣੇ ਪੈਂਦੇ।
ਅਸੀਂ ਆਪਦਾ ਕੰਮ ਕਰਦੇ ਰਹੇ ਤੇ ਤੂੰ ਆਪਦਾ ਕੰਮ ਕਰਦੇ ਰਹੇ। ਸੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਤਕੜਿਆ ਕਰਨ ਵਾਲਾ ਸਾਰਥਕ ਕਦਮ ਚੁੱਕਦੇ ਹਾਂ। ਸੋ ਇਹ ਬਹੁਤ ਸਾਰਥਕ ਕਦਮ ਹੈ ਔਰ ਜਿਹੜੀ ਤੁਹਾਡੇ ਚਿਹਰਿਆਂ ਤੇ ਖੁਸ਼ੀ, ਸਾਡੇ ਟੀਚਰਾਂ ਦੇ ਚਿਹਰਿਆਂ ਤੇ ਖੁਸ਼ੀ ਹੈ। ਮੈਨੂੰ ਇੰਨੀ ਗੱਲ ਪਤਾ, ਇੱਕ ਕਿਸਾਨ, ਇੱਕ ਜਿਹੜਾ ਡਰਾਈਵਰ, ਜਿਹੜਾ ਟੀਚਰ ਹੈ, ਇਹ ਚਾਹੁੰਦਿਆਂ ਹੋਇਆਂ ਵੀ ਬੇਈਮਾਨੀ ਨਹੀਂ ਕਰ ਸਕਦਾ। ਚਾਹੁੰਦਿਆਂ ਹੋਇਆਂ ਵੀ ਕਦੇ ਕੋਈ ਆਲਸ ਉਲਸ ਤਾਂ ਹੋ ਜਾਂਦਾ। ਪਾਣੀ ਲਾਉਣ ਲੱਗਾ ਕਈ ਵਾਰੀ ਕਹਿੰਦਾ, ਚੱਲ ਕੋਈ ਨਹੀਂ, ਗੁਆਂਢੀ ਨੂੰ ਫੋਨ ਕਰਕੇ ਮਹਿੰਗੇ ਵਰਗਾ ਕਰ ਦਿੰਦਾ ਫੋਨ। ਟੀਚਰ ਵੀ ਕਈ ਵਾਰੀ ਕੋਈ ਕਹਿੰਦਾ, ਚੱਲ ਤੂੰ ਮੇਰੀ ਹਾਜ਼ਰੀ ਲਾ ਦੀਂ ਯਾਰ, ਇੱਥੇ ਕਿਹੜਾ ਕਿਸੇ ਨੇ ਪੁੱਛਣਾ। ਪਰ ਨਹੀਂ, ਐਡੀ ਤਨਦੇਹੀ ਨਾਲ ਸਾਡੇ ਟੀਚਰ ਕੰਮ ਕਰਦੇ ਨੇ, ਐਡੀ ਤਨਦੇਹੀ ਨਾਲ। ਨਹੀਂ, ਐਡੀ ਠੰਡ 'ਚ ਕੌਣ ਆਉਂਦਾ ਹੈ?
Good, good.
Sir ਵੀ ਸਕਦਾ ਸੀ ਨਾ। ਸੋ ਬਹੁਤ ਮੈਂ ਤੁਹਾਡਾ ਮਸ਼ਕੂਰ ਹਾਂ। ਔਰ ਇਹ ਸਰਕਾਰ ਇਕੱਲੀ ਕੁਝ ਨਹੀਂ ਕਰ ਸਕਦੀ ਜੇ ਸਮਾਜ, ਔਰ ਸਮਾਜ ਨੂੰ ਅਗਵਾਈ ਕੌਣ ਦਿੰਦਾ? ਅੱਜ ਆਪਣੀ ਆਜ਼ਾਦੀ ਲੈ ਕੇ ਦਿੱਤੀ ਨਾ, ਤੇ ਉਹਦੇ 'ਚ ਜਿਹੜੀ ਆਪਣੀ ਟੀਚਿੰਗ ਕਲਾਸ ਸੀ, ਜਿਹੜੇ ਟੀਚਰ ਸੀ, ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਸੀ। ਤੇ ਹੁਣ ਵੀ ਜੇ ਨਸ਼ਿਆਂ ਤੋਂ ਆਜ਼ਾਦੀ ਮਿਲਣੀ ਹੈ, ਖੱਜਲ ਖੁਆਰੀਆਂ ਤੋਂ ਆਜ਼ਾਦੀ ਮਿਲਣੀ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਤਾਂ ਸਾਡੇ ਟੀਚਰ ਇਹਦੇ 'ਚ ਮੋਹਰੀ ਭੂਮਿਕਾ ਅਦਾ ਕਰਨਗੇ। ਤੇ ਮੈਂ ਤਾਂ ਹੋਰ ਇੱਕ ਗੱਲ ਮੰਨ ਵੀ ਲੈਣਾ ਇੱਥੇ ਆ, ਮੈਨੂੰ ਦੋ ਵਾਰੀ ਐਡੀ ਵੱਡੀ ਚੋਟੀ ਤੇ ਚੜਾਉਣ ਵਾਲੇ ਟੀਚਰ ਹੀ ਹੈ। ਸੋ ਮੈਂ ਤਾਂ ਇਹਨਾਂ ਦਾ ਆਪਣੇ ਦਫ਼ਤਰ ਵਾਲਿਆਂ ਨੂੰ ਕਿਹਾ ਹੋਇਆ, ਭਾਵੇਂ 1000 ਬੰਦਾ ਖੜਾ ਹੋਵੇ, ਜਦੋਂ ਕੋਈ ਵੀ ਸਰਕਾਰ ਦੇ ਟੀਚਰ ਸਾਹਿਬਾਨ ਆਉਂਦੇ ਨਾ, ਉਹਨਾਂ ਨੂੰ ਮੈਨੂੰ ਪਹਿਲਾਂ ਬੁਲਾਇਆ, ਕਿਉਂਕਿ ਇਹ ਤਾਂ ਰੱਬ ਦਾ ਰੂਪ ਹੈ। ਗੁਰਬਾਣੀ ਵੀ ਕਹਿੰਦੀ ਹੈ ਰੱਬ ਦਾ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। 14 ਲੱਖ ਦੇ ਕਰੀਬ ਇਸ ਸਕੂਲ ਤੇ ਖਰਚ ਹੋ ਚੁੱਕਿਆ ਹੁਣ ਵਾਲੀ ਸਰਕਾਰ ਦੇ ਸਮੇਂ 'ਚ। ਤੇ ਕੋਈ ਵੀ ਭੈਣ ਜੀ, ਜਿਹੜੀ ਵੀ ਤੁਸੀਂ ਕਮੀ ਕਹਿੰਦੇ ਹੋ, ਉਹ ਵੀ ਕੱਢ ਦਿਆਂਗੇ ਆਪਾਂ, ਭੈਣ ਜੀ, ਕੱਢ ਦਿਆਂਗੇ ਕਮੀ, ਜੋ ਵੀ ਕੋਈ ਵੀ ਕਮੀ, ਕੋਈ ਕਮੀ ਰਹਿਣ ਨਹੀਂ ਦੇਣੀ। ਸਕੂਲਾਂ ਤੇ ਹਸਪਤਾਲਾਂ 'ਚ ਕੋਈ ਕਮੀ ਨਹੀਂ ਰਹਿਣ। ਸੋ ਤੁਹਾਡਾ ਸਾਥ ਚਾਹੀਦਾ, ਆਸ਼ੀਰਵਾਦ ਚਾਹੀਦਾ, ਤਕੜੇ ਹੋ ਕੇ ਲੱਗੇ ਰਹੋ। ਹਾਂ, ਮੈਨੂੰ ਥੋੜਾ ਜਿਹਾ ਖਬਰ ਮਿਲੀ ਸੀ ਵੀ ਸਕੂਲ 'ਚ ਜਦੋਂ ਛੁੱਟੀ ਹੁੰਦੀ ਹੈ, ਉਸ ਟਾਈਮ ਕੁਝ ਜਿਹੜੇ ਸ਼ਰਾਰਤੀ ਅਨਸਰ ਹੈ, ਉਹ ਬੱਚਿਆਂ ਨੂੰ ਤੰਗ ਕਰਦੇ। ਸੋ ਮੈਂ ਐਸਐਚਓ ਨੂੰ ਕਹਿ ਤਾ, ਮੈਂ ਕਿਹਾ ਕਿਸੇ ਦਾ ਫੋਨ ਨਹੀਂ ਸੁਣਨਾ, ਕਿਸੇ ਦੀ ਕੋਈ ਸਿਫਾਰਿਸ਼ ਨਹੀਂ, ਜਿਹੜਾ ਵੀ ਕੋਈ ਹੁੱਲੜਬਾਜ਼ੀ ਕਰਦਾ, ਖਰੂਦ ਕਰਦਾ, ਸਾਡੇ ਬੱਚਿਆਂ ਨੂੰ ਤੰਗ ਕਰਦਾ, ਉਹਦਾ ਵਹੀਕਲ ਫੜ ਕੇ 207 'ਚ ਬੰਦ ਕਰ ਦੇ। ਤੇ ਜਿਵੇਂ ਪੁਲਿਸ ਕਰਦੀ ਹੁੰਦੀ ਫਿਰ ਉਵੇਂ ਕਰ, ਚੌਂਕ 'ਚ ਹੀ ਕਰ ਦੇ। ਭਾਵੇਂ ਕਿਸੇ ਦਾ ਕੋਈ ਪੋਤਾ, ਕੋਈ ਭਤੀਜਾ ਹੈ, ਜਿਹੜਾ ਸਾਡੇ ਬੱਚਿਆਂ ਨੂੰ ਤੰਗ ਕਰਦਾ, ਸਾਡਾ ਕੁਝ ਨਹੀਂ ਲੱਗਦਾ। ਸੋ ਇਹ ਪੂਰੀ ਸਖਤੀ ਆਪਾਂ ਕਰ ਦੇਣੀ ਹੈ। ਬਾਕੀ ਜਿਵੇਂ ਜਿਵੇਂ ਤੁਸੀਂ ਕਹਿੰਦੇ ਰਹੋਗੇ, ਆਪਾਂ ਉਸੇ ਰਾਹ ਤੁਰਦੇ ਜਾਵਾਂਗੇ, ਕਿਉਂਕਿ ਗੁਰੂ ਹੈ, ਗੁਰੂ ਦੇ ਮਗਰ ਤਾਂ ਚੇਲੇ ਨੇ ਤੁਰਨਾ ਹੀ ਹੁੰਦਾ। ਸੋ ਆਪਾਂ ਚੱਲਦੇ ਰਹਾਂਗੇ। ਸੋ ਅੱਜ ਬਹੁਤ ਖੁਸ਼ੀ ਹੋਈ। ਦੱਸੋ ਕੀ ਕਰਨਾ ਹੁਣ ਆਪਾਂ ਹੋਰ ਕਰ ਦੇਣਾ, ਦੱਸੋ।
ਠੀਕ ਹੈ ਜੀ, ਡਨ ਹੋ ਗਿਆ। ਸੋ ਬਹੁਤ ਬਹੁਤ ਧੰਨਵਾਦ। ਜੇ ਕਿਤੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੇਰੇ ਕੰਨ 'ਚ ਦੱਸ ਦਿਆ ਕਰੋ, ਆਪਾਂ ਸੁਧਾਰ ਲਿਆ ਕਰਾਂਗੇ। ਕੰਮ ਕਰਦੇ ਗਲਤੀਆਂ ਵੀ ਹੁੰਦੀਆਂ। ਸੋ ਬਹੁਤ ਬਹੁਤ ਧੰਨਵਾਦ, thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ।
ਜੀ ਕਰਦਾ ਨੂੰ ਵਾਰ-ਵਾਰ ਖੋਲਾਂ, ਪਰ ਕਹਿੰਦਾ
ਸਰ, ਇਹ ਸਾਰੇ ਅਧਿਆਪਕਾਂ ਦੀ ਹੈਗੀਆਂ।
ਰਾਤੀ ਸੁਪਨੇ ਦੇ ਵਿੱਚ ਮਾਮਾ ਆਇਆ, ਚੀਜ਼ਾਂ ਵਾਲਾ ਵੇਖੀ ਜਾਵਾਂ। ਭੈਣ ਕਹੇ ਮੇਰਾ ਵੀ ਹੱਥ ਤੇ ਦਿਲ ਕਹੇ ਪਰਾਂ ਤੱਕ। ਰੋਣ ਦਾ ਫਿਰ ਕੀਤਾ ਡਰਾਮਾ, ਪੈਰਾਂ ਤੋਂ ਫਿਰ ਫਟਿਆ ਪਜਾਮਾ। ਮੰਮੀ ਦਾ ਚੜ ਗਿਆ ਪਾਰਾ, ਜਾਰਾ ਫਿਰ ਲਿਆ ਨਜ਼ਾਰਾ। ਮਾਫੀ ਮੰਗ ਲਈ ਜਾਨ ਬਚਾਈ, ਸਿਰ ਤੋਂ ਫਿਰ ਰਜ਼ਾਈ ਲਾਈ। ਬਚ ਕੇ ਬਚ ਕੇ ਬਾਹਰ ਨੂੰ ਭੱਜੇ, ਢਿੱਡੀ ਪੀੜਾਂ ਖੂਬ ਹੱਸੇ। ਇਹ ਸਾਰੀਆਂ ਚੀਜ਼ਾਂ ਸਾਡੇ ਨਾਲ ਬਚਪਨ ਦੇ ਵਿੱਚ ਹੀ ਵਾਪਰੀਆਂ ਤੇ ਸੈਕਿੰਡ ਕਲਾਸ ਦੇ ਬੱਚੇ ਨੇ ਲਿਖਿਆ, ਦੇਖੋ ਕਿੰਨਾ ਸੋਹਣਾ ਲਿਖਿਆ।
ਕਿਆ ਬਾਤ ਹੈ, ਬਹੁਤ
ਸਾਰੇ ਆਪਾਂ ਵੀਡੀਓਜ਼ ਨੂੰ ਕੋਈ ਗੱਲ ਨਹੀਂ ਜੀ, ਕੋਈ ਨਹੀਂ ਮੈਮ।
ਆਓ ਜੀ। ਪਰ ਫੋਟੋ ਤਾਂ ਤੁਹਾਡੀ ਨਹੀਂ ਆਉਣੀ।
ਆ ਜਾਓ ਸੁਮਨ, ਆ ਜਾਓ, ਆ ਜਾਓ।
ਫੋਟੋ ਤਾਂ ਤੁਹਾਡੇ ਆਏ ਆਊਗੀ। ਆ ਜਾਓ।
ਆ ਜਾਓ ਮੈਮ।
ਆ ਜਾਓ।
ਮੈਡਮ, ਆ ਜਾਓ।
ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
ਸਰਕਾਰੀ primary smart school ward number 13 Kotkapura ਦੇ ਵਿੱਚ ਅੱਜ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਦੱਸਿਆ, ਉਹ ਕਹਿੰਦੇ ਨੇ 14.25 ਲੱਖ ਰੁਪਇਆ ਇਸ ਸਕੂਲ ਨੂੰ ਹੁਣ ਤੱਕ ਦਿੱਤਾ ਜਾ ਚੁੱਕਾ ਹੈ। ਸਕੂਲ ਮੁਖੀ ਮੈਡਮ ਮਨਵਿੰਦਰ ਕੌਰ ਨੇ ਕਿਹਾ ਜੇ ਸਾਨੂੰ ਹੋਰ ਪੈਸਿਆਂ ਦੀ ਲੋੜ ਹੈ, ਉਹ ਕਹਿੰਦੇ ਜਿੰਨੇ ਵੀ ਪੈਸਿਆਂ ਦੀ ਲੋੜ ਹੋਈ ਮਿਲੂਗਾ। ਕਿਉਂ? ਕਿਉਂਕਿ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ 'ਚ ਜਿਹੜੀ ਸਰਕਾਰ ਹੈ, ਉਹਦਾ ਮਿਸ਼ਨ ਹੀ ਇਹੀ ਹੈ, ਇੱਕ ਤਾਂ ਸਿਹਤ ਵਾਲੇ ਖੇਤਰ 'ਚ, ਇੱਕ ਸਿੱਖਿਆ ਵਾਲੇ ਖੇਤਰ 'ਚ ਉਹਨਾਂ ਨੇ ਵਧੀਆ ਪ੍ਰਬੰਧ ਦੇਣਾ ਤੇ ਮੁਫਤ ਮੁਹੱਈਆ ਕਰਵਾਉਣਾ। ਸੋ ਉਹ ਸਕੂਲ ਦੀ ਬਿਲਡਿੰਗ ਦੇਖ ਕੇ, ਇਮਾਰਤ ਦੇਖ ਕੇ, ਸਾਫ਼ ਸਫਾਈ ਦੇਖ ਕੇ ਇੰਨੇ ਖੁਸ਼ ਹੋਏ, ਕਹਿੰਦੇ ਇਸ ਤਰ੍ਹਾਂ ਦੇ ਜੇ ਅਧਿਆਪਕ ਹੋਣ ਜਿਹੜੇ ਇਮਾਨਦਾਰੀ ਨਾਲ ਤੇ ਡੈਡੀਕੇਸ਼ਨ ਨਾਲ ਕੰਮ ਕਰਦੇ ਨੇ ਤਾਂ ਬੱਚਿਆਂ ਨੂੰ ਪ੍ਰੇਰਣਾ ਮਿਲਣੀ ਸੁਭਾਵਿਕ ਹੈ। ਉਹਨਾਂ ਨੇ ਸਕੂਲ ਮੁਖੀ ਦੀ ਵੀ ਪ੍ਰਸ਼ੰਸਾ ਕੀਤੀ ਤੇ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਸਨ ਮੈਡਮ ਨੀਲਮ ਰਾਣੀ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਪਵਨ ਕੁਮਾਰ ਜੀ, ਉਹਦੇ ਸਮੇਤ DPEO ਜਿੰਨੇ ਵੀ ਹੋਰ ਪਤਵੰਤੇ ਸਨ, ਉਹਨਾਂ ਸਾਰਿਆਂ ਦੀ ਪ੍ਰਸ਼ੰਸਾ ਕੀਤੀ। ਉਹ ਕਹਿੰਦੇ ਅਸੀਂ ਇਸ ਤਰ੍ਹਾਂ ਦਾ ਮਾਹੌਲ ਚਾਹੁੰਦੇ ਹਾਂ ਕਿ ਬੱਚੇ ਪ੍ਰਾਈਵੇਟ ਸਕੂਲਾਂ ਦੀ ਤਰ੍ਹਾਂ ਸਰਕਾਰੀ ਸਕੂਲਾਂ 'ਚ ਪੜ੍ਹਨ ਤੇ ਜਾਂ ਪ੍ਰਾਈਵੇਟ ਸਕੂਲਾਂ ਨਾਲੋਂ ਜ਼ਿਆਦਾ ਸਰਕਾਰੀ ਸਕੂਲਾਂ ਨੂੰ ਪਸੰਦ ਕਰਨ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।